ये देखो, सॉस निकल गया।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਕਰਦੇ ਹਾਂ ਆਪਣੇ YouTube channel Sohan seepe eight eight eight. ਮੈਨੂੰ ਆਸ ਆ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਅੱਜ ਦਾ ਬਲੌਗ ਚਾਹ ਤੋਂ ਸ਼ੁਰੂ ਕਰ ਰਹੇ ਹਾਂ। ਸਵੇਰ ਦੀ ਚਾਹ ਪੀਣ ਲੱਗੇ ਸੀ, ਚਲੋ ਅਸੀਂ ਸੋਚਿਆ ਵੀ ਚਲੋ
ਟਾਈਮ
ਟਾਈਮ ਹੋ ਗਿਆ ਸਾਢੇ ਦਸ ਦਾ।
ਬਲੌਗ ਬਣਾ ਲੈਂਦੇ ਹਾਂ। ਤੇ ਸੀਰਤ ਵੀ ਉੱਠ ਖੜੀ, ਸੋਹਮ ਵੀ ਉੱਠ ਖੜਿਆ,
ਹਾਏ ਕਰੋ ਸੀਰਤ,
ਸੂਰਜ ਤੇ।
ਸੂਰਜ ਅਜੇ ਪਿਆ।
ਹਾਏ।
ਤੇ ਅਸੀਂ ਲੱਗੇ ਹਾਂ ਚਾਹ ਪੀਣ।
ਸੋਮ ਵੀ ਉੱਠ ਖੜਿਆ।
ਸਤਿ ਸ੍ਰੀ ਅਕਾਲ ਜੀ।
ਤੇ
ਲਓ,
ਸਤਿ ਸ੍ਰੀ ਅਕਾਲ।
ਦੇਖਿਆ,
ਇੱਧਰ ਵੀ ਬੈਠੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲਾਡੋ ਕੀ ਕਰਦਾ? ਸੌਸ ਖਾਣ ਲੱਗੀ ਹੋਈ ਆ।
ਪਹਿਲਾਂ ਇਹਨੇ ਕੇਕ ਖਾਧਾ,
ਵਧੀਆ ਲੱਗਦੀ ਆ ਤੁਹਾਨੂੰ? ਤੁਹਾਨੂੰ ਵਧੀਆ ਲੱਗਦੀ ਆ?
ਦੰਦਾ ਬੱਚਾ, ਦੰਦਾ ਬੱਚਾ।
ਪਹਿਲਾਂ ਇਹਨੇ ਖਾਧਾ ਕੇਕ।
ਕੇਕ ਖਾ ਕੇ ਹਟੇ, ਸੁਬਾ ਸੁਬਾ ਕੇਕ ਮੰਗਣ ਲੱਗ ਗਈ,
ਲੋ।
ਕਹਿੰਦੀ ਕੇਕ ਦੋ। ਕਮੈਂਟ ਕਰਕੇ ਦੱਸਿਓ ਵੀ ਕੌਣ ਸਾਡੇ ਵਾਂਗੂ ਐਂ ਜੱਗ 'ਚ ਭਰ ਕੇ ਬਹਿ ਜਾਂਦਾ ਚਾਹ ਦਾ। ਜੱਗ ਹੋਵੇ, ਬਾਲਟੀ ਹੋਵੇ, ਅਸੀਂ ਤਾਂ ਭਾਈ ਇਕੱਠੀ ਹੋ ਰੱਖ ਲੈਂਦੇ ਹੁੰਦੇ ਆ ਕੋਲੇ। ਵਧੀਆ ਬਣੀ ਹੈ ਚਾਹ ਨਾ, ਜਮੈਣ ਜੀ ਪਾਤੀ ਸੀ ਵਿੱਚ ਪੂਰੇ,
ਪੂਰੀ ਬੱਟ ਕੱਢਦੀ ਚਾਹ ਦੀ।
ਸੌਂਫ ਪਾ ਕੇ ਬਣਾਈ ਅੱਜ ਮੈਂ ਚਾਹ,
ਸੌਂਫ, ਜਮੈਣ,
ਕੱਲੀ ਸੌਂਫ ਆ।
ਲੈ ਵੀ ਭੱਠੇ ਵਾਲੀ ਚਾਹ ਬਣਾਤੀ ਅੱਜ।
ਪੱਠੇ ਵਾਲੀ ਆ।
ਚਾਹ ਪੱਤੀ ਵੀ ਮੈਂ ਪਾਈ ਆ।
ਹੈਂ, ਕਮਾਲ ਕਰਤੀ।
ਹਾਂ, ਚੀਨੀ ਮੈਂ ਪਾਈ ਆ, ਚੀਨੀ ਮੈਂ ਪਾਈ ਆ।
ਜਦੋਂ ਅਸੀਂ ਭੱਠੇ ਤੇ ਲੱਗੇ ਹੁੰਦੇ ਸੀ ਨਾ, ਉਦੋਂ ਇਹੋ ਜਿਹੀ
ਹਾਂ,
ਮੈਂ ਰੋਜ਼ ਫਿੱਕੜ ਜਿਹੀ ਹੋਈ ਚਿੱਟੀ ਟੀ ਚਾਹ।
ਚਾਹ ਪੀਂਦੇ ਹੁੰਦੇ ਸੀ,
ਦੁੱਧ ਅਹ ਦੁੱਧ ਕਿੰਨਾ ਕੁ ਧਰਿਆ ਹੋਇਆ ਸੀ ਗੈਸ ਤੇ?
ਕਿਉਂ ਕਰਿਆ ਜਾਂਦਾ ਬੰਦ?
ਕਦਾ ਕਦਾ ਪੀਣੀ ਆ।
ਹੁਣੇ ਧਰ ਕੇ ਆਈ ਸੀ।
ਮੈਨੂੰ ਕੀ ਲੋੜ ਆ, ਰੋਜ਼ ਇੱਕਣੇ ਕਰਦੀ ਆ ਰੋ ਕੱਲ
ਕਰਿਆ ਹੀ ਹੁਣ, ਹੁਣੇ ਧਰ ਕੇ ਆਈ ਸੀ, ਆਉਂਦੀ ਹੋਈ ਘੱਟ ਕਰਕੇ। ਕੱਲ ਕੋਈ ਨਾ ਕੱਢ ਤਾਂ ਗਿਆ। ਲਾਡੋ
ਸਾਡੋ ਕੁਛ ਨਹੀਂ।
ਸੋਮ ਕੱਪੜੇ ਪਾ ਲਾ ਪੁੱਤ, ਨਹਾਈ ਕਰ ਲੋ।
ਜਾਣਾ ਸੀ ਅੱਜ ਘੁੰਮਣ।
ਨਾ ਕਿਤੇ ਨੀ ਜਾਣਾ ਅੱਜ, ਕੈਂਸਲ, ਅੱਜ ਕੈਂਸਲ।
ਟਾਈਮ ਤਾਂ ਬਾਰਾਂ ਵੱਜ ਕੇ ਜਾਣਾ ਹਜੇ ਟਾਈਮ ਹੀ। ਹਾਂ,
ਹਾਂ, ਮਾਰ ਜਾਣਾ।
ਉਹ ਸਾਜਰੇ ਜਾਣਾ ਪੈਂਦਾ ਪੁੱਤਰੀ।
ਤਾਂ ਜਾ ਕੇ ਟਿਕਟ ਮਿਲਦੀ ਉੱਥੇ।
ਹੂੰ, ਛੇ ਵਜੇ ਜਾ ਕੇ, ਬਾਰਾਂ ਵਜੇ ਉੱਠ ਕੇ ਨਹੀਂ ਮਿਲਦੀ ਹੈਗੀ।
ਜਾਣਾ।
ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਪਾਣੀ ਮੈਂ ਧਰਤਾ ਜੀ, ਤੇ ਇੱਕ ਆ ਆਲੂ ਧੋ ਲਏ, ਸਵਾਰ ਕੇ ਧੋ ਲੈਣੇ ਨੇ। ਤੇ ਇਹਨਾਂ ਨੂੰ ਹੁਣ ਮੈਂ ਦੋ ਦੋ ਹਿੱਸਿਆਂ ਦੇ ਵਿੱਚ ਕੱਟ ਦੂੰਗੀ। ਦੋ ਦੋ ਹਿੱਸਿਆਂ ਨੂੰ ਕੱਟ ਕੇ ਐਨ ਸਮਾਰ ਕੇ ਧੋ ਲੈਣੇ ਆ ਵੀ ਜਿਹੜੇ ਵਿੱਚ ਮਿੱਟੀ ਨਾ ਹੋਵੇ, ਕਰਕ ਕੜਤਣ ਜੀ ਕੀ ਕਹਿੰਦੇ ਹੁੰਦੇ, ਕਿਰਕਲ, ਮਿੱਟੀ ਦੀ ਕਿਰਕਲ ਨਾ ਹੋਵੇ। ਤੇ ਇਹਨਾਂ ਨੂੰ ਦੋ ਦੋ ਹਿੱਸਿਆਂ 'ਚ ਕੱਟ ਕੇ ਆਪਾਂ ਇਹਦੇ ਵਿੱਚ ਪਾ ਕੇ ਉਬਲਣੇ ਉਬਲਣ ਲਈ ਰੱਖ ਦਾਂਗੇ। ਲਓ ਜੀ, ਆਪਾਂ ਲਏ ਸੀਗੇ ਲਾਲ ਆਲੂ, ਲਾਲ ਆਲੂ ਵਿੱਚ ਪਾ ਤੇ। ਹੁਣ ਆਪਾਂ ਇਹਦਾ ਢੱਕਣ ਲਗਾ ਦਾਂਗੇ। ਦੋ ਦੋ ਹਿੱਸੇ ਇੱਦਾਂ ਆਪਾਂ ਕਰਕੇ ਪਾ ਦੇਣੇ ਆ। ਇਹਦੇ ਨਾਲ ਕੀ ਹੁੰਦਾ ਹੈ ਵੀ ਜਲਦੀ ਜਿਹੜੇ ਆਲੂ ਹੁੰਦੇ ਆ ਜਲਦੀ ਉਬਲ ਕੇ ਪੱਕ ਜਾਂਦੇ ਨੇ। ਹੁਣ ਆਪਾਂ ਇਹਦਾ ਢੱਕਣ ਲਾ ਕੇ ਦੋ ਤਿੰਨ ਸੀਟੀਆਂ ਲਵਾ ਲਾਂਗੇ। ਫਰਸ਼ ਦੀ ਹੋ ਰਹੀ ਹੈ ਜੀ ਧੋਆ ਧੋਆਈ। ਇੱਧਰ ਧੋਤਾ, ਧੋ ਦਿੱਤਾ
ਮਮਾ ਵੀ ਦਿੱਤਾ ਸਾਰਿਆਂ ਨੂੰ।
ਸਾਰਿਆਂ ਨੂੰ।
ਔਰ
ਆਹ ਤਾਂ ਇੱਕ ਰਹਿੰਦਾ ਜਮੂਰਾ ਘੁਮਾਉਣ ਤੋਂ।
ਫਿਰ ਚੁੱਪ।
ਆਹ ਦੇ ਆਹ ਜਮੂਰਾ ਰਹਿੰਦਾ ਏ ਬੈਠਾ ਉੱਪਰ। ਤੁਸੀਂ ਨਹਾਤੇ ਨੀ ਗੇ?
ਤੂੰ ਦੇਖੋ ਬਣੀ ਨੇ ਮੈਨੂੰ ਕੀ ਲਾ ਕੇ ਦਿਆ।
ਲਾਲ ਆਲੂ ਉਬਾਲਣ ਧਰੇ ਨੇ।
ਅੰਮਾ, ਆਲੂ ਵਾਲੇ ਬਣਾ ਲਓ।
ਓਏ ਆ ਵੱਜੂਗਾ। ਹਾਂ, ਦੇ ਲਾ ਚੱਕੀ ਫਿਰਦਾ।
ਬਣੀ।
ਆ ਬਣੀ ਕੀ ਕਰਦੀ ਹੈ? ਬਣੀ ਕੀ ਕਰਦੀ ਹੈ?
ਆ ਵੀ ਪਿੰਡਾਂ 'ਚ ਮਾਲ ਮੰਗਾਈ ਸੀ ਘਰ ਦੇ।
ਅੰਮਾ, ਉਰੇ ਆ।
ਹਾਂ,
ਅੰਮਾ, ਉਰੇ।
ਅੱਛਾ, ਉਹਨਾਂ ਨੂੰ ਵਧੀਆ ਲੱਗਦਾ।
ਅੰਮੀ, ਆ ਦੇਖ ਇਹਦੇ ਕੀ ਹੋਇਆ। ਆ ਦੇਖ।
ਹਾਂ।
ਹੁਣ ਲੱਗੇ ਹੋਏ ਆ ਜੀ ਆਪਾਂ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ ਕਰਨ। ਆਲੂ ਵਾਲੇ ਪਰੌਂਠੇ ਬਣਾਵਾਂਗੇ ਇਹਦੇ ਵਿੱਚ।
ਹੂੰ।
ਜੀਜਾ ਜੀ ਕੱਟਦਾ ਜੀ ਮਿਰਚਾਂ। ਕਿੰਨੀਆਂ ਕੁ ਰਹਿ ਗਈਆਂ? ਚੱਲ ਬਸ, ਬਾਕੀ ਤਾਂ ਮੈਂ ਪਾਉਣ ਲੱਗੀ ਨੇ ਕਰ ਦੇਣਾ ਸੀਗਾ।
ਨਹੀਂ।
ਤੇ ਹਰੀਆਂ ਮਿਰਚਾਂ ਕੱਟ ਦਿੱਤੀਆਂ ਤੇ ਹੁਣ ਆਪਾਂ ਕੱਟ ਆਹ ਕਰ ਲਾਂਗੇ ਆਲੂ, ਆਲੂ ਛਿੱਲ ਲਾਂਗੇ। ਮੈਂ ਲਾਲ ਆਲੂ ਉਬਾਲੇ ਸੀਗੇ ਜੀ, ਆਲੂ ਆਪਾਂ ਇਹਦੇ ਵਿੱਚ ਛਿੱਲ ਲਾਂਗੇ ਪਲੇਟ ਦੇ ਵਿੱਚ। ਸਾਡੇ ਜੀ ਚੁੱਲ੍ਹੇ ਦੇ ਉੱਤੇ ਹਨਾ ਧੁੱਪਾਂ ਜਲਦੀ ਆ ਜਾਂਦੀ ਆ ਤੇ ਪੂਰਾ ਦਿਨ ਉੱਥੇ ਧੁੱਪਾਂ ਰਹਿੰਦੀ ਆ। ਸਿਆਲਾਂ 'ਚ ਮੈਨੂੰ ਵਧੀਆ, ਮੈਂ ਤਾਂ ਫਿਰ ਬਾਹਰ ਹੀ ਰੋਟੀ ਲਾਉਂਦੀ ਹੁੰਦੀ ਆ ਤੇ ਗਰਮੀ 'ਚ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਉੱਥੇ ਰੋਟੀ ਲਾਉਣਾ। ਸੋਹਮ ਅੱਜ ਆਪਦੇ ਪਾਪਾ ਨੂੰ, ਫੌਜੀ ਪਾਪਾ ਨੂੰ ਕਹੀ ਜਾਂਦਾ ਵੀ ਮੈਨੂੰ ਘੁਮਾ ਕੇ ਲੈ ਕੇ ਆਓ, ਤੁਸੀਂ ਮੇਰੇ ਨਾਲ ਪ੍ਰੋਮਿਸ ਕਰਿਆ ਸੀਗਾ। ਤੇ ਐਤਕੀ ਪਤਾ ਕੀ ਹੋਇਆ, ਉਹਨੂੰ ਟ੍ਰਿਪ 'ਤੇ ਵੀ ਨਹੀਂ ਅਸੀਂ ਨੇ ਭੇਜਿਆ ਹੈਗਾ ਕਿਉਂਕਿ ਛੁੱਟੀ ਆ ਗਏ ਸੀਗੇ, ਉਹਦੇ ਕਰਕੇ ਉਹ ਕਹਿੰਦਾ ਮੈਂ ਨਹੀਂ ਵੀ ਮੈਂ ਪਾਪਾ ਹੁਣਾਂ ਨਾਲ ਹੀ ਘੁੰਮ ਆਊਂਗਾ, ਵੀ ਮੈਂ ਨਹੀਂ ਜਾਣਾ ਹੈਗਾ ਟ੍ਰਿਪ 'ਤੇ ਨਹੀਂ ਜਾਣਾ ਹੈਗਾ। ਤਾਂ ਕਰਕੇ ਜੀ ਉਹ ਟ੍ਰਿਪ 'ਤੇ ਗਿਆ ਨਹੀਂ, ਉਹਨੇ ਕੈਂਸਲ ਕਰਤਾ। ਹੁਣ ਇਹਨਾਂ ਨੂੰ ਕਹੀ ਜਾਂਦਾ ਮੈਨੂੰ ਤਾਂ ਲੈ ਕੇ ਜਾਓ ਵੰਡਰਲੈਂਡ, ਲੈ ਕੇ ਜਾਓ ਵੰਡਰਲੈਂਡ। ਮੈਂ ਕਿਹਾ ਪੁੱਤ ਵੀ ਤੂੰ ਉੱਦਾਂ ਕਿਤੇ ਹੋਰ ਜਾ ਆਵੋ, ਥੋੜ੍ਹੀ ਛੋਟੀ ਮੋਟੀ ਜਗ੍ਹਾ 'ਤੇ, ਵੀ ਉੱਥੇ ਰਹਿਣ ਦਿਓ, ਇੰਨੀ ਦੂਰ ਜਾਣ ਨੂੰ। ਥੋੜ੍ਹਾ ਜਿਹਾ ਉਹ ਸੀਗਾ ਜੀ, ਮੈਂ ਕਰ ਦੇਣਾ ਕੱਢਤਾ ਵਿੱਚੋਂ ਕਾਲਾ ਕਾਲਾ ਜਿਹਾ ਸੀਗਾ। ਤੇ ਆਪਾਂ ਉਰੇ ਆਲੂ ਛਿੱਲ ਲਾਂਗੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਵੀ ਕੀ ਕਰਨਾ ਹੈ ਆਪਾਂ ਨੇ। ਲਓ ਜੀ, ਹੁਣ ਆਪਾਂ ਨੇ ਇੱਕ ਐਦਾਂ ਦਾ ਛੋਟਾ ਜਿਹਾ ਗਲਾਸ ਲੈ ਲਿਆ ਇੱਕਣ ਦਾ, ਪਤਲਾ ਜਿਹਾ ਥੱਲਿਓਂ। ਇਹਦੇ ਨਾਲ ਹੁਣ ਆਪਾਂ ਮੈਸ਼ ਕਰ ਲਾਂਗੇ ਆਲੂ। ਕਈ ਕੁੰਡੀ ਸੋਟੇ ਦੇ ਵਿੱਚ ਵੀ ਕੱਟਦੇ ਨੇ, ਹੱਥਾਂ ਨਾਲ ਵੀ ਕਰਦੇ ਨੇ, ਤੇ ਮੈਨੂੰ ਤਾਂ ਬੈਸਟ ਤਰੀਕਾ ਇਹੀ ਲੱਗਦਾ ਜੀ, ਇਹਦੇ ਨਾਲ ਬਹੁਤ ਵਧੀਆ ਮੈਸ਼ ਹੋ ਜਾਂਦੇ ਆ। ਥੋੜ੍ਹੇ ਮੈਸ਼ ਕਰ ਲਾਂਗੇ ਕਿਉਂਕਿ ਜੇ ਆਪਾਂ ਲੂਣ ਮਿਰਚ ਪਾ ਲਾਂਗੇ ਕਈ ਵਾਰ ਆਲੂ ਆ ਜਿਹੜੇ ਨਿਕਲ ਕੇ ਗਿਰ ਜਾਂਦੇ ਨੇ ਸਾਈਡ ਤੇ। ਤੇ ਆਪਾਂ ਪਹਿਲਾਂ ਇੱਕ ਨਹੀਂ ਕਰ ਲਾਂਗੇ ਆਲੂ ਨੂੰ ਮੈਸ਼, ਥੋੜ੍ਹੇ ਕਰ ਲਾਂਗੇ, ਫਿਰ ਲੂਣ ਮਿਰਚ ਪਾ ਲਾਂਗੇ ਇਹਦੇ ਵਿੱਚ। ਮਿਰਚਾਂ ਆਪਣੀਆਂ ਗ੍ਰਾਈਂਡ ਕਰੀਆਂ ਪਈਆਂ ਨੇ, ਹੋ ਗਏ। ਹੁਣ ਆਪਾਂ ਥੋੜ੍ਹਾ ਬੜਾ ਭਾਂਡਾ ਲੈ ਲੈਂਦੇ ਹਾਂ, ਛੋਟਾ ਹੈ ਥੋੜ੍ਹਾ ਜਿਹਾ।
ਮੈਨੂੰ ਨਾ ਪ ਜਾਣੀ ਕਿ ਜ਼ਿਆਦਾ ਪਤਲਾ ਵੀ ਨਾ ਹੋਵੇ, ਜ਼ਿਆਦਾ ਉਹ ਟਾਈਟ ਜਿਹਾ ਹੁੰਦਾ ਆਟਾ ਉਹ ਵੀ ਨਾ ਹੋਵੇ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਮੈਂ ਥੋੜ੍ਹਾ ਲੂਜ਼ ਜਿਹਾ ਹੀ ਆਟਾ ਰੱਖਦੀ ਹਾਂ, ਉਹਨਾਂ ਰੋਟੀ ਜਿਹੜੀ ਬਹੁਤ ਵਧੀਆ ਬਣਦੀ ਆ। ਲਿਆਏ ਆਟਾ ਥੋੜ੍ਹਾ ਜਿਹਾ ਲੂਜ਼ ਜਿਹਾ ਗੁੰਨਿਆ ਏ, ਕਿਉਂਕਿ ਜੇ ਕੈੜਾ ਗੁੰਨਦੇ ਹੋ ਫਿਰ ਰੋਟੀ ਉਨੀ ਵਧੀਆ ਨਹੀਂ ਆਉਂਦੀ ਜਿੰਨੀ ਲੂਜ਼ ਆਟੇ ਦੀ ਆਉਂਦੀ ਆ। ਅਤੇ ਉਰੇ ਆਪਾਂ ਨੇ ਆਪਣੇ ਆਲੂ ਨੇ ਜਿਹੜੇ ਰੈਡੀ ਕਰ ਲਏ ਨੇ। ਅਤੇ ਆਹ ਹੋ ਰਿਹਾ ਜੀ ਵਾਸ਼, ਕਿੰਨਾ ਸੋਹਣਾ ਹੋ ਗਿਆ ਵਾਸ਼ ਹੋ ਕੇ ਦੇਖੋ।
ਲੈ ਕਿੱਥੋਂ ਲੱਗਿਆ?
ਹੂੰ ਉਹਦੇ ਨਾਲ ਧੋ ਦੇਣਾ ਸੀ, ਸਰਫ ਜਿਹਾ ਲਾ ਦੇਣਾ ਸੀਗਾ ਪਹਿਲਾਂ।
ਉਹੀ ਮੈਂ ਕਹਿੰਦੀ ਵੀ ਸਰਫ 'ਚ ਡੁਬੋ ਕੇ ਰੱਖ ਲੈਣਾ, ਇਹ ਵੀ ਆਊਗੀ।
ਨਹੀਂ, ਡਬੋ ਕੇ ਨਹੀਂ, ਪੰਜ ਕੁ ਮਿੰਟ ਇੱਦਾਂ ਹੀ ਨਾ ਮਲ ਕੇ ਜੇ ਸਰਫ ਨਾਲ।
ਮਲ ਨਹੀਂ ਹੁੰਦੇ ਨਾ ਇਹ।
ਹੂੰ
ਇਹ ਮਲ ਨਹੀਂ ਹੁੰਦੇ, ਉਹ ਨਹੀਂ ਤੇ
ਸੌਫਟ ਹੀ ਨੇ ਜਮਾ।
ਇਹ ਦੂਜੇ ਨੇ ਕਸ਼ਮੀਰੀ ਪੌਦੇ।
ਹੂੰ ਕਸ਼ਮੀਰੀ ਪੌਦਾ ਇਹ।
ਇਹਨਾਂ ਨੂੰ ਬਾਅਦ ਚ ਉਹਦੇ ਵਿੱਚ ਟੱਬ 'ਚ ਭਿਉਂਦੇ ਆ, ਇੱਥੇ ਰੱਖ ਲੈਣੇ।
ਹੂੰ ਦੇਖੋ ਜੀ, ਆਪਣੇ ਬਣ ਰਹੇ ਨੇ ਆਲੂਆਂ ਵਾਲੇ ਪਰੌਂਠੇ, ਦੇਸੀ ਘਿਓ ਲਗਾ ਦਾਂਗੇ ਉੱਪਰ। ਇੱਧਰ ਆਪਣੇ ਕੁਝ ਕੁ ਬਣੇ ਪਏ ਨੇ ਪਰੌਂਠੇ ਜਿਹੜੇ ਬਣ ਰਹੇ ਨੇ। ਤੇ ਉਰੇ ਆਪਾਂ ਨੇ ਲਿਆਂਦਾ ਹੋਇਆ ਹੈ ਦਹੀਂ, ਦਹੀਂ ਨਾਲ ਖਾਵਾਂਗੇ। ਟਾਈਮ ਹੋ ਗਿਆ ਸਵਾ ਦੋ ਜੀ, ਆ ਗਏ ਰੋਟੀ ਖਾਣ। ਕਿਵੇਂ ਲੱਗਿਆ? ਆਲੂ ਵਾਲੇ ਪਰੌਂਠੇ ਬਣਾਏ ਨੇ, ਪਰ ਤੁਹਾਨੂੰ ਥੋੜ੍ਹੇ ਜਮੇ ਇੰਨੇ ਇੰਨੇ ਕੁ ਆਲੂ ਪਾ ਕੇ ਬਣਾਏ ਨੇ, ਜਮੇ ਇੰਨੇ ਇੰਨੇ ਕੁ। ਮੈਂ ਭੈਣ ਨੂੰ ਦੱਸਦੀ ਸੀਗੀ, ਮੈਂ ਕਿਹਾ ਜੇ ਆਪਾਂ ਕਿਸੇ ਨਾ ਹੋਟਲ ਵਗੈਰਾ 'ਤੇ ਜਾਈਏ, ਉੱਥੇ ਤਾਂ ਰੱਜ ਕੇ ਖਾਣਗੇ ਇਹ ਆਲੂ ਵਾਲੇ ਪਰੌਂਠੇ ਹੋਣ ਚਾਹੇ ਪਿਆਜ਼ਾਂ, ਫਿਰ ਕਹਿਣਗੇ ਹਾਏ ਸੀਪੇ ਉੱਥੇ ਕਿੰਨੇ ਵਧੀਆ ਸੀ ਹੈ ਨਾ, ਕਿੰਨੇ ਟੇਸਟੀ ਸੀਗੇ ਹੈ ਨਾ। ਘਰੇ ਕਹਿਣਗੇ ਮੇਰੇ ਤੇਜ਼ਾਬ ਬਣ ਜਾਊਗਾ, ਮੈਂ ਨਹੀਂ ਖਾਣੇ ਹੈਗੇ। ਬੋਲੋ, ਕੀ ਆਉਂਦਾ ਮਨ 'ਚ? ਬੋਲੋ ਬੋਲੋ, ਹੈਂ ਦੱਸੋ ਹੁਣ।
ਹੂੰ
ਕਹਿੰਦੇ ਹੁੰਦੇ ਨਾ ਇੱਕਣ ਹੈ ਨਾ, ਜੇ ਆਪਾਂ ਲੁਧਿਆਣੇ ਜਾਂਦੇ ਹੁੰਦੇ, ਆਉਂਦੇ ਹੋਏ ਖਾਂਦੇ ਹਾਂ ਜੇ ਕੋਈ ਚੀਜ਼, ਉਹ ਕਿੰਨੀ ਟੇਸਟੀ ਲੱਗਦੀ ਆ ਬਾਹਰਲੀ ਸਾਨੂੰ।
ਆਲੂ ਵਾਲੇ ਤਾਂ ਨਹੀਂ ਖਾਂਦੇ ਆਪਾਂ।
ਆਲੂ ਵਾਲੇ ਬਥੇਰੀ ਵਾਰੀ ਖਾਧੇ ਨੇ। ਉਹ ਬੜਾ ਸਾਰਾ ਪਰੌਂਠਾ ਖਾਧਾ ਸੀ ਜਿਹੜਾ ਪਿਆਜ਼ਾਂ ਵਾਲਾ, ਉਹ ਆਲੂਆਂ ਵਾਲਾ।
ਪਿਆਜ਼ ਹੋਰ ਚੀਜ਼ ਆ।
ਆਲੂ ਹੋਰ ਚੀਜ਼ ਆ, ਆਲੂ ਕਾਹਤੋਂ ਹੋਰ ਚੀਜ਼ ਆ?
ਪਤਾ ਨਹੀਂ।
ਤੁਹਾਨੂੰ ਹੋਰ ਚੀਜ਼ ਲੱਗਦਾ ਭਾਈ। ਹਾਸ ਪਾਸ। ਗੁੱਡ ਮਾਰਨਿੰਗ ਸਾਰਿਆਂ ਨੂੰ, ਬੁਲਾ ਦਿਓ ਬੇਟਾ।
ਗੁੱਡ ਮਾਰਨਿੰਗ ਸਾਰਿਆਂ ਨੂੰ। ਬੋਲੋ ਬੱਚਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸੀਰਤ ਉੱਠ ਚੁੱਕੀ ਆ। ਚਾਹ ਪੀ ਲਈ ਪੁੱਤੂ? ਸੀਰਤ ਨੂੰ ਮੈਂ ਲੈ ਕੇ ਆਈ ਸੀ। ਕੀ ਲੈ ਕੇ ਆਈ ਸੀ? ਹੈਂ, ਕੀ ਲੈ ਕੇ ਆਈ ਸੀਰਤ ਨੂੰ?
ਚਾय ਔਰ ਪਕੌੜੀਆਂ।
चाय और पकौड़ी लेके आई थी। सीरत ने खा ली है ना? खाई थी। ਸੁੱਤੀ ਪਈ ਉੱਠੀ ਆ, ਥੋੜੀ ਜਿਹੀ ਉਹ ਆ, ਨਰਵਸ ਜਿਹੀ ਆ। ਕੀ ਹੋਇਆ ਪੁੱਤ?
ਦਿਖਾਣਾ ਫੇਸ ਦਿਖਾਓ ਆਪਣਾ। क्या हुआ? ਹਿਚਕੀ ਆ ਰਹੀ ਹੈ, ਹਿਚਕੀ ਆ ਰਹੀ ਹੈ ਬਈ ਇਹਨੂੰ। ਉਧਰ ਵੀ ਸੂਰਜ ਸੋ ਰਿਹਾ ਹੈ ਹਜੇ। ਇੱਧਰ ਜੀਜਾ ਜੀ ਲੱਗੇ ਹੋਏ ਨੇ ਫੋਨ ਦੇਖਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਆਉਣ ਲੱਗੇ ਮੈਂ ਨਾ ਪਹਿਲਾਂ ਦੁਕਾਨ ਤੇ ਜਾਇਆ ਹੀ, ਦੁਕਾਨ ਤੇ ਕੰਮ ਕੁੰਮ ਕਰਕੇ ਆ ਕੇ ਹੁਣ ਮੈਂ ਲੱਗੀ ਸੀ ਚਾਹ ਪੀਣ। ਦੇਖਿਓ ਸੈਂਡਲ ਪਾ ਕੇ ਤੁਰੀ ਫਿਰਦੀ ਆ। ਸੀਰਤ ਦਿਖਾਈ ਸੈਂਡਲ ਲਿਆ ਕੇ। ਇਹ ਆ ਦੇਖੋ ਜੀ ਸੀਰਤ ਦੇ ਸੈਂਡਲ ਕਿੰਨੇ ਸੋਹਣੇ ਨੇ। ये है ਸੀਰਤ ਕੇ ਸੈਂਡਲ, है ना ਸੀਰਤ? किसके है बेटा? हाँ ये ਸੀਰਤ ਕੇ ਹੈ। ਸੀਰਤ ਨੇ ਭਾਈ ਕੱਲ੍ਹ ਦੇ ਕੱਪੜੇ ਵੀ ਨਹੀਂ ਚੇਂਜ ਕਰੇ ਹੈਗੇ। ਜੱਦੀ ਆਈ ਆ ਨਾ, ਇਹਨੇ ਕੱਪੜੇ ਚੇਂਜ ਨਹੀਂ ਕਰੇ ਹੈਗੇ, ਹਨਾ? ਕਿਉਂ ਨਹੀਂ ਕੀਤੇ? ਕਿਉਂ ਨਹੀਂ ਕੀਤੇ ਬੇਟਾ? ਕਰੀਦੇ ਹੁੰਦੇ ਆ ਚੇਂਜ। ਚਲੋ ਜੀ ਐਂਜਲ, ਇੰਜ ਹੋਏ, ਇੰਜੂ ਆ ਜਾ ਬੇਟਾ, ਉਰੇ ਆਓ। ਇੰਜੇ ਐਂਜਲ ਆਪਣੀ ਮਸਤੀ ਤੁਰੀ ਫਿਰਦੀ ਆ। ਸੀਰਤ ਪਿੱਛੇ ਪਿੱਛੇ, ਐਂਜਲ ਅੱਗੇ ਅੱਗੇ। ਸੀਰਤ ਕੱਲ੍ਹ ਕੀ ਖਾਧਾ ਸੀਗਾ ਫਿਰ? ਸੀਰਤ ਕੱਲ੍ਹ ਕੀ ਖਾ ਕੇ ਆਇਆ ਸੀਗਾ ਤੂੰ? ਓਏ ਗਿਰ ਗਈ, ਓਏ ਗਿਰ ਗਈ ਐਂਜਲ, ਐਂਜਲ ਗਿਰ ਗਈ। ਐਂਜਲ ਸੋਹਣਾ ਬੱਚਾ ਏ, ਹੈ ਨਾ? ਤੇ ਇੰਨੀ ਜ਼ਿਆਦਾ ਗਰਮੀ ਆ ਜੀ, ਬਹੁਤ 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 ਜ਼ਿਆਦਾ ਗਰਮੀ ਹੋ ਗਈ। ਹਜੇ ਦੇਖ ਲਓ ਪੰਜਵਾਂ ਮਹੀਨਾ ਹੈ, ਪੰਜਵੇਂ ਮਹੀਨੇ 'ਚ ਆਪਾਂ ਹਾੜੀਆਂ ਵੱਢਦੇ ਹੁੰਦੇ ਸੀਗੇ ਅੱਗੇ। ਤੇ ਹੁਣ ਆਹ ਦੇਖੋ ਮੇਰੇ ਵਾਲ ਗਿੱਲੇ ਹੋਏ ਪਏ ਆ। ਹੁਣ ਦੇਖ ਲਓ ਇੰਨੀ ਜ਼ਿਆਦਾ ਗਰਮੀ ਲੱਗਦੀ ਹੈ ਨਾ ਬਾਹਰ ਖੜ੍ਹਨ 'ਚ ਹੀ ਬਹੁਤ ਜ਼ਿਆਦਾ। ਤੇ ਉਰੇ ਦੀਦੀ ਨੇ ਕਿਹਾ ਵੀ ਮੈਨੂੰ ਉਹ ਕਰਕੇ ਦੇ, ਚਾਹ ਬਣਾ ਕੇ ਦੇ। ਮੈਂ ਕਿਹਾ ਚਲੋ ਮੈਂ ਬਣਾ ਦਿੰਦੀ ਹਾਂ ਚਾਹ, ਚਾਹ ਦੀ ਕੀ ਗੱਲ ਆ। ਚਾਹ ਬਣਾਉਣ ਲੱਗੀ ਸੀਗੀ ਤੇ ਥੋੜ੍ਹਾ ਜਿਹਾ ਸਮਾਨ ਸੀਗਾ ਦੁਕਾਨ ਤੋਂ ਲੈ ਕੇ ਆਉਣੇ ਵਾਲਾ। ਇਹਨਾਂ ਨੇ ਜਾਣਾ ਏ, ਰਾਤ ਨੂੰ ਜਾਣਾ ਜੀ ਇੱਕ ਵਜੇ। ਹੁਣ ਟਾਈਮ ਹੋ ਗਿਆ ਸ਼ਾਇਦ ਛੇ ਵੱਜ ਗਏ ਤੇ ਰਾਤ ਨੂੰ ਇੱਕ ਵਜੇ ਇਹਨਾਂ ਨੇ ਜਾਣਾ ਏ। ਲਓ ਜੀ ਆਪਾਂ ਚਾਹ ਲੈ ਚੱਲੇ ਉਹਨਾਂ ਨੂੰ। ਗੇਟ ਲੱਗਿਆ ਹੋਇਆ, ਹੁਣ ਪੈ ਗਿਆ ਪੰਗਾ ਵੀ ਗੇਟ ਕਿਵੇਂ ਖੁੱਲੂਗਾ। ਭੈਣੇ, ਭੈਣੇ, ਹੁਣ ਮੈਨੂੰ ਔਖਾ ਸੌਖਾ ਖੋਲ੍ਹਣਾ ਹੀ ਪੈਣਾ ਇਹ। ਮੈਂ ਟਰਾਈ ਕਰਦੀ ਹਾਂ ਜੀ। ਇਹ ਐਂਜਲ, ਐਂਜਲ ਦੇਖੋ ਮੇਰੇ ਤੋਂ ਵੱਧ ਕਾਹਲੀ ਆ। ਇਹ ਤਾਂ ਮੇਰੇ ਆਲੇ ਦੁਆਲੇ ਹੀ ਰਹਿੰਦੀ ਆ, ਜਦ ਵੀ ਉਹ ਕਰਨਾ ਹੁੰਦਾ ਨਾ ਆਲੇ ਦੁਆਲੇ ਹੀ ਰਹਿੰਦੀ ਆ। ਹਟ ਜਾ, ਮੈਂ ਕੱਦੀ ਹਾਕਾਂ ਮਾਰਦੀ ਆ ਗੇਟ। ਹੁਣ ਅੰਦਰ ਹੀ ਲੈ ਚੱਲਦੀ ਆ, ਗਰਮ ਪਈ ਆ ਅੱਗ ਵਰਗੀ ਇਹ। ਕਿੱਥੇ ਰੱਖਾਂ?
ਆ ਦੇ ਇੱਧਰ ਬੈਠ।
ਮੈਂ ਹਟ ਫਿਰ ਲੈ ਚੱਲ।
ਤੇ ਇਹਨਾਂ ਦੀ ਜੀ ਪੈਕਿੰਗ ਹੋ ਗਈ ਆ, ਮਾੜੀ ਮੋਟੀ ਰਹਿੰਦੀ ਹੋਊਗੀ। ਲਓ ਜੀ, ਪੈਕਿੰਗ ਆ, ਜੁੱਤੀਆਂ ਦੀਆਂ ਪੈਕਿੰਗਾਂ ਵੀ ਹੋ ਰਹੀਆਂ ਨੇ। ਤੇ ਆਹ ਹੈਗੇ ਨੇ ਜੀ ਸੋਹਮ ਦੇ ਕੱਪੜੇ, ਤੇ ਸੋਹਮ ਵੀ ਹੁਣ ਇਹਨਾਂ ਨਾਲ ਜਾ ਰਿਹਾ ਏ। ਤੇ ਸੋਹਮ ਦੀਆਂ ਛੁੱਟੀਆਂ ਸੀਗੀਆਂ ਵੀਹ ਤਰੀਕ ਤੋਂ ਸਟਾਰਟ ਸੀਗੀਆਂ, ਪਰ ਇਹ ਕਹਿੰਦਾ ਮੈਂ ਵੀ ਜਾਣਾ, ਮੈਂ ਵੀ ਜਾਣਾ, ਤੇ ਉਧਰੋਂ ਜੀ ਕਿਸੇ ਨੇ ਆਉਣਾ ਏ। ਤੇ ਜੀ ਸੋਹਮ ਕਹਿੰਦਾ ਮੈਂ ਵੀ ਜਾਣਾ। ਸੋਹਮ ਰਹਿਣ ਦੇ, ਮੇਰਾ ਜੀ ਨਹੀਂ ਲੱਗਣਾ ਪੁੱਤ।
ਮੈਂ ਨਹੀਂ, ਮੈਂ ਤਾਂ ਚੱਲਿਆ ਹੁਣ।
ਤੇ ਇਹ ਵੀ ਜਾ ਰਿਹਾ ਜੀ ਹੁਣ। ਆ ਦੇਖੋ, ਪੈਕਿੰਗ ਹੋ ਗਈ ਇਹਨਾਂ ਦੀ ਸਾਰੀ।
ਅੱਜ ਪਹਿਲੀ ਵਾਰ ਜਾਊਂ ਦੂਸਰਾ
ਹੁਣ ਇਹਨੇ ਟ੍ਰੇਨ 'ਚ ਪਹਿਲੀ ਵਾਰੀ ਚੜ੍ਹਨਾ। ਬਲੌਗ ਬਣਾਏਗਾ?
ਉਹਦੇ ਦੀ।
ਸੂਰਜ ਵਾਲੇ ਫੋਨ 'ਚ ਬਲੌਗ ਬਣਾਇਆ ਕਰੀ, ਠੀਕ ਆ? ਫਿਰ ਆਪਾਂ ਸ਼ੇਅਰ ਕਰਿਆ ਕਰਾਂਗੇ ਸਾਰਿਆਂ ਨਾਲ ਵੀ ਸੋਹਮ ਕਿਵੇਂ ਘੁੰਮਦਾ ਫਿਰਦਾ ਏ ਹਨਾ ਇੱਥੇ।
ਹਾਂ, ਫਿਰ ਮੈਂ ਤੈਨੂੰ ਭੇਜ ਦੂੰਗਾ ਮੈਂ ਤੈਨੂੰ। ਅਸੀਂ ਉੱਥੇ ਵੀ ਜਾਣਾ ਬੀਚ ਤੇ।
ਠੀਕ ਆ ਵੀ ਸੋਹਮ ਤੁਹਾਡੇ ਨਾਲ ਜੀ ਸਾਰੇ ਬਲੌਗ ਆ ਜਿਹੜੇ ਸਾਂਝੇ ਕਰਿਆ ਕਰੂਗਾ ਆਪਦੇ, ਠੀਕ ਆ?
ਮੈਂ ਆਪ ਬਣਾਇਆ ਕਰੂੰ, ਮੇਰੇ ਮੇਰੇ ਬਲੌਗ ਦੇਖ ਲਿਆ ਕਰੋ।
ਹਾਂ, ਸੋਹਮ ਆਪ ਬਣਾਇਆ ਕਰੂਗਾ ਇਹਦੇ ਬਲੌਗ। ਇਹਦੇ ਬਲੌਗ ਜ਼ਰੂਰ ਦੇਖਿਆ ਕਰਿਓ ਤੁਸੀਂ।
ਮੈਂ ਉੱਥੇ ਜਾ ਕੇ ਚੈਨਲ ਬਣਾ ਲੈਣਾ।
ਤੇ ਹਾਂ, ਇਹ ਚੈਨਲ ਕਹਿੰਦਾ ਮੈਂ ਆਪਦਾ ਬਣਾ ਲੈਣਾ, ਤੇ ਆਪਾਂ ਸ਼ੇਅਰ ਕਰ ਦਾਂਗੇ ਫਿਰ। ਤੇ ਸੀਰਤ ਕਿੱਥੇ ਆ?
ਸੀਰਤ ਸੀਰਤ ਉੱਧਰ।
ਸੀਰਤ ਕਿੱਥੇ ਆ? ਸੀਰਤ, ਸੀਰਤ ਕਿੱਥੇ ਗਈ?
ਅੰਮਾ, ਹੋ ਜਾ ਤੁਸੀਂ ਰੈਡੀ।
ਸੀਰਤ ਤਾਂ ਜੀ ਉਰੇ ਹੈ ਨੀ ਗੀ। ਇਹਨਾਂ ਨੇ ਜਾਣਾ ਜੀ ਰਾਤ ਨੂੰ ਇੱਕ ਵਜੇ ਇਹਨਾਂ ਦੀ ਟ੍ਰੇਨ।
ਅਸੀਂ ਡੇਰਾ ਡੇਰਾ ਬੱਸ ਚ, ਏਸੀ ਬੱਸ।
ਉਰੋਂ ਜਾਣਗੇ ਜੀ, ਦਿੱਲੀ ਤੱਕ ਜਾਣਗੇ ਬੱਸ ਵਿੱਚ। ਉਸ ਤੋਂ ਬਾਅਦ ਭੁੱਜ, ਉਸ ਤੋਂ ਬਾਅਦ ਜੀ ਸਿੱਧੀ ਭੁੱਜ ਦੀ ਟ੍ਰੇਨ ਆ ਜਿਹੜੀ, ਇਹਨਾਂ ਨੂੰ ਸਵੇਰ ਗਿਆਰਾਂ ਵਜੇ ਜਾਣਾ ਇਹਨਾਂ ਨੇ। ਵੈਸੇ ਤਾਂ ਇਹਨਾਂ ਨੇ ਸਵੇਰੇ ਸੱਤ ਵਜੇ ਜਾਣਾ ਸੀਗਾ, ਫਿਰ ਜੇ ਸੱਤ ਵਜੇ ਜਾਂਦੇ ਤਾਂ ਇਹਨਾਂ ਨੂੰ ਟ੍ਰੇਨ ਨਹੀਂ ਮਿਲਣੀ ਸੀ। ਉਹ ਭੁੱਜ ਦੀ ਟ੍ਰੇਨ ਸਿਰਫ ਦਿਨ 'ਚ ਇੱਕ ਹੀ ਜਾਂਦੀ ਆ, ਉਹਦੇ ਕਰਕੇ ਇਹਨਾਂ ਨੂੰ ਸਵੇਰੇ ਹੁਣ ਗਿਆਰਾਂ ਇੱਕ ਵਜੇ ਘਰੋਂ ਤੁਰਨਗੇ ਤਾਂ ਦਿੱਲੀ ਪਹੁੰਚਣਗੇ, ਤੇ ਫਿਰ ਇਹਨਾਂ ਨੇ ਭੁੱਜ ਦੀ ਟ੍ਰੇਨ ਲੈਣੀ ਆ ਜੀ ਅੱਗੇ।
ਉਹ ਕਰਦੀ ਆ ਸੀਰਤ।
ਤੇ ਤੁਹਾਨੂੰ ਹੁਣ ਦਿਖਾਉਂਦੇ ਆ ਸੀਰਤ ਕੀ ਕਰਦੀ ਫਿਰਦੀ ਆ। ਲਾਡੋ ਓਏ, ਕੀ ਕਰ, ਹਾਏ ਮੇਰੀ ਜਾਨ, ਕੀ ਕਰਦੀ ਆ? ਕੀ ਕਰਦਾ ਪੁੱਤ?
ਆ ਕੰਨ ਕੀ ਆ?
ਮਾਂ ਮਟਰੀ ਖਾਂਦੀ ਆ।
ਮਾਂ ਮੈਂ ਗੁਜਰਾਤ ਸੰਗਤੀ ਸ਼ੁਕਰ।
ਲਾਡੋ ਇੱਧਰ ਦੇਖੋ, ਇਹ ਜਾਨ। ਚੋਕੋ, ਚੋਕੋ ਨੇ ਅੱਜ ਰੋਟੀ ਨਹੀਂ ਖਾਧੀ, ਪਤਾ ਨਹੀਂ ਇਹਨੂੰ ਕੀ ਹੋ ਗਿਆ ਹਨਾ।
ਖਾ ਲਈ ਇਹਨੇ।
ਖਾ ਲਈ ਪੁੱਤ, ਖਾ ਲਈ ਰੋਟੀ ਤੈਂ? ਹਾਏ ਹਾਏ, ਸੋਹਣਾ ਕਾਕਾ ਦੇਖੋ ਜੀ ਸਾਡਾ। ਇੱਕ ਆ ਸੋਹਣਾ ਕਾਕਾ, ਇੱਕ ਆ ਸੋਹਣਾ ਕਾਕਾ।
ਪਾਪਾ ਬਾਏ ਕਰ ਦੇ।
आपका नाम क्या है?
ਭਾਈ ਭਾਈ।
आपका ਪਿੰਡ कौन सा है? हाँ जी, नहीं, वो तो क्लास है बेटा, आप कहाँ पे रहते हो? क्लास में। ਕਿਹਨੂੰ ਕਰਦਾ ਤੂੰ ਸਾਰਿਆਂ ਨਾਲੋਂ ਵੱਧ ਪਿਆਰ?
ए मासी।
ਕੌਣ ਹੈ ਤੇਰੀ ਮਾਸੀ?
आप मेरी मम्मा।
मैं आपकी मम्मा हूँ। ਇੰਨਾ ਪਿਆਰ ਕਰਦਾ ਤੂੰ ਮੈਨੂੰ?
हाँ।
ਲਾਡੋ ਜੀ ਇੰਨਾ ਪਿਆਰ ਕਰਦੀ ਆ ਮੈਨੂੰ। ਅੱਜ ਗਰਮੀ ਕਿੰਨੀ ਆ?
बहुत ज्यादा।
बहुत ज़्यादा। मुझे भी बहुत गर्मी लग रही है ਸੀਰਤ।
आपका मुंह काला हो गया।
ਮੇਰਾ ਮੂੰਹ ਕਾਲਾ ਹੋ ਗਿਆ। ਦੇਖੋ ਜੀ, ਇਹ ਵੀ ਕਹਿ ਰਹੀ ਹੈ ਮੂੰਹ ਕਾਲਾ ਹੋ ਗਿਆ। ਮੈਂ ਕਣਕ ਵੱਢ ਕੇ ਆਈ ਹਾਂ ਸੀਰਤ।
ਗਿਰ ਗਈ, ਗਿਰ ਗਈ, ਗਿਰ ਗਈ।
ਇਹ ਮਾਸੀ, ਮੈਂ ਸਾਂਝੇ ਨੂੰ ਕਹੀ ਜਾਣਾ, ਇਹਨੂੰ ਮੇਰੇ ਨਾਲ ਭੇਜ ਦੇ।
ਹਾਂ, ਕੀ ਕਰਨਾ?
ਇਹਨੂੰ ਮੇਰੇ ਨਾਲ ਭੇਜ ਦੇ, ਸਾਂਚਾ ਇੱਕ ਖਾ ਲਿਆ ਮੋ ਘਰੇ ਕਸਨੇ ਵਾਲਾ ਹੈ।
ਨਹੀਂ, ਮੈਂ ਨਹੀਂ। ਕੀ ਕਰਦੀ ਹੈ ਲਾਡੋ? ਚੂੜੀਆਂ ਦਿਖਾਈ, ਕੌਣ ਲੈ ਕੇ ਆਇਆ? ਮੈਂ ਕਹਾਂ ਸੇ ਲਾਈ ਹੂੰ?
ਦੁਕਾਨ ਸੇ।
ਟਾਈਮ ਹੋ ਗਿਆ ਪੌਣੇ ਬਾਰਾਂ ਦਾ ਤੇ ਇਹਨਾਂ ਦੀ ਹੋ ਗਈ, ਇਹ ਹੋ ਗਈ ਰੈਡੀ ਸਟੈਡੀ, ਚੱਲੇ ਹੁਣ, ਉਹ ਹੋ ਜਾਣਾ ਇਹਨਾਂ ਨੇ।
ਤੇਰਾ ਤੇਰਾ
ਤੇ ਸੀਰਤ ਕਿੱਥੇ ਆ? ਜਾਂ ਸੀਰਤ ਨੂੰ ਲੈ ਕੇ ਆਓ ਫਿਰ। ਲਾਡੋ ਉਰੇ ਆ,
ਅਸੀਂ ਚੱਲੇ ਗੁਜਰਾਤ ਨੂੰ।
ਇਹ ਉਰੇ ਲਿਆ ਇਹਨੂੰ।
ਲਵ you, ਬਹੁਤ ਮਿਸ ਕਰੂੰ ਮੈਂ ਤੈਨੂੰ,
ਆਹ ਦੇਖੀ ਲੈ। ਹਾਂ, ਉੱਥੇ ਗਰਮੀ ਬਹੁਤ ਆ ਨਾ, ਉੱਥੇ ਉੱਥੇ ਗਰਮੀ ਜ਼ਿਆਦਾ ਹੈ।
ਬਹੁਤ ਮਿਸ ਕਰਨਾ ਇਹਨੂੰ ਤਾਂ ਮੈਂ।
ਸੂਰਜ ਕਹਿੰਦਾ ਮੈਂ ਇਹਨੂੰ ਬਹੁਤ ਮਿਸ ਕਰੂੰਗਾ। ਤੂੰ ਕਿੰਨਾ ਕਰੇਗਾ?
ਲਵ you, I love you.
ਸੋ ਤੇਰੇ ਨਾਲ ਵੱਧ ਇਹ ਕਰੂਗਾ। ਲਓ ਜੀ, ਸੀਰਤ ਵਹਾਉਣ ਲੱਗ ਗਈ ਸਿਰ। ਇਹ ਬਾਅਦ ਤੋਂ ਦਿੱਤਾ ਸੀ ਪਹਿਲਾਂ।
ਦੁਬਾਰਾ ਦੁਬਾਰਾ ਪਹਿਲਾਂ ਆ ਇਹ ਤਾਂ ਹਾਲਤ ਕੀ ਕਰੀ ਫਿਰਦੀ ਆ।
ਕੀ ਕਰ ਲਿਆ ਇਹ? ਇਹ ਕਿਆ ਕੀਆ ਹੈ?
ਇਹ ਕਮਲੀ ਹੈ, ਇਹ ਕਮਲੀ।
ਹਾਏ, ਸਮਾਈਲ ਦੇਖੀ ਕਿੰਨੀ ਸੋਹਣੀ ਹੈ ਕਰੀ।
ਕਿਤੇ ਨਹੀਂ ਹਜੇ ਜਾਣਾ, ਹਜੇ ਨਹੀਂ ਪੁੱਤ, ਹਜੇ ਰੁਕੋ।
ਹਾਏ ਨੀ ਜੱਫੀ ਪਾਉਂਦੀ ਆ ਮੈਨੂੰ ਦੇਖੀ। ਲਾਡੋ ਹੁਣ ਤਾਂ ਚਲੀ ਜਾਣਾ
ਮੈਂ ਵੀ
ਹਾਂਜੀ।
ਹੈ।
ਮੈਂ ਵੀ
ਇਹ ਨਾਲ ਤਾਂ ਉੱਕਣੇ ਕਰ ਦਿੰਦੀ ਇਹਦਾ ਹੇਅਰ ਸਟਾਈਲ।
ਨਹੀਂ, ਆ ਵਧੀਆ ਨੇ ਉਹ ਤਾਂ ਇੱਕ ਅੱਧੇ ਮੁੜ ਕੇ ਦੋ ਘੰਟੇ ਹੋ ਗਏ ਤੇਰੇ।
ਹੂੰ ਲਾਡੋ ਸਮਾਈਲ ਦੇਈ, ਸਮਾਈਲ। ਆਏ ਸੋਹਣੀ ਜਿਹੀ, ਸੋਹਣੀ ਜਿਹੀ। ਆਏ ਕਿਵੇਂ ਕਿਵੇਂ ਐਵੇਂ ਕਿੰਨਾ ਪਿਆਰ ਕਰਦਾ ਕਿਹਨੂੰ?
ਇੰਨਾ।
ਬਿੱਲੋ ਮੱਝਦੇ ਆ ਜੱਟ।
ਮੁਝੇ ਆਪਕੋ ਇੰਨਾ ਪਿਆਰ ਕਰਦਾ ਪੁੱਤ ਤੂੰ, ਫੇ ਹੁਣ ਮੈਨੂੰ ਛੱਡ ਜਾਣਾ ਉਰੇ ਇਕੱਲੀ ਨੂੰ? ਹਾਂ नहीं, मैं नहीं जाऊंगी, मैं तो घर पे रहूंगी।
ਅੰਮਾ ਉੱਥੇ ਪੈ ਗਈ।
मुझे कब लेकर जाओगे?
ਇਹ ਇੱਧਰ ਪੈ ਜੂ।
ਨਹੀਂ
हैं? कल?
ਮਹਾਰਾਜਾ ਨੂੰ।
आज अकेले जाओगे? ਹਾਏ ਨਹੀਂ ਮੇਰੀ ਜਾਨ ਕਹਿੰਦੀ ਮੈਂ ਇਕੱਲੀ ਜਾਊਂਗੀ। ਸੋਹਮ ਵੀ ਚੱਲਿਆ ਜੀ ਅੱਜ। ਕੀ ਕਹਿਣਾ ਪੁੱਤ? ਜੱਫੀ ਪਾਉਣ ਨੂੰ ਕਹੀ ਜਾਂਦੀ ਆ ਕੁੜੀ।
ਅੰਮਾ ਅੰਮਾ ਤੇਰੀ ਅੰਮਾ ਤੇਰਾ ਮੈਂ ਤਾਂ ਮੈਂ ਚੱਕ ਲਿਆ।
ਲੈ ਪਾ ਲਾ। ਕਿਵੇਂ? ਓਏ ਹਜੇ ਜਾਨ ਥੋੜਾ ਤੁਰਨਾ ਹੈ। ਓਏ ਜਾਨ ਕਿੰਨਾ ਮਿਸ ਕਰੇਂਗੀ ਮੈਨੂੰ? ਇਹਨੂੰ ਹਜੇ ਪਤਾ ਨਹੀਂ ਹੈਗਾ ਵੀ ਮਾਸੀ ਤੋਂ ਦੂਰ ਚੱਲਿਆ ਮੈਂ। ਮਾਸੀ ਤੋਂ ਦੂਰ ਚੱਲਿਆ ਤੂੰ, ਰੋਈ ਨਾ ਹੁਣ, ਠੀਕ ਆ? ਕਿ ਰੋਏਗਾ?
ਹੋ ਸੌਂਦੇ
ਰੋਏਗਾ? ਕਿੰਨਾ ਰੋਏਗਾ ਪੁੱਤ? ਕਿਉਂ ਕਾਤੇ ਰੋਏਗਾ ਪੁੱਤ?
ਤੇ ਚੁੰਨੀ ਲੱਗੀ।
ਉਹ ਕੀ ਕਰਦੀ ਹੋ? ਦੇਖੋ ਜੀ। ਹੈਂ ਸੀਰਤ ਤਾਂ ਦੇਖ ਲੈਂਦੇ ਆ, ਪਹਿਲਾਂ ਐਕਸ਼ਨ ਤਾਂ ਮਾਰ ਦੋ ਤਿੰਨ ਐ ਕਰਕੇ। ਹਾਂ ਭਾਈ ਲਓ ਦੇਖ ਲਓ ਭਾਈ, ਸੀਰਤ ਦੇਖ ਲਓ, ਦੇਖ ਲਈ ਸਾਰਿਆਂ ਨੇ ਸੀਰਤ। ਹੁਣ ਐਕੜ ਐਕੜ ਕਰਕੇ ਦਿਖਾ ਕਿਵੇਂ ਕਰਦੀ ਸੀਗੀ। ਇੱਧਰ ਮੂੰਹ ਕਰਕੇ ਸਾਰਿਆਂ ਨੂੰ ਦਿਖਾ ਇੱਧਰ।
ਹਾਂ।
ਵੀਰ ਜੀ ਆ ਪੁੱਤ। ਉਹ ਸੱਚ ਚੂੜੀਆਂ ਤਾਂ ਦਿਖਾ ਦੇ ਲਾਡੋ, ਲਾਡੋ ਚੂੜੀਆਂ। ਓਹੋ ਫੜਨ ਲੱਗੀ ਸੀ, ਫੜਨ ਲੱਗੀ ਸੀ ਤੈਨੂੰ, ਫੜਨ ਲੱਗਿਆ ਸੀਗਾ, ਸੌਰੀ।
ਓਏ ਹੁਣੇ ਭਾਈ ਤੂੰ ਤਾਂ ਸ਼ੁਰੂ ਹੋ ਗਿਆ।
ਆ ਕਿਹਨੇ ਮਾਰਿਆ? ਆ ਸੋਮ ਮਾਰਿਆ।
ਭਾਈ ਦੋਨੇ ਹਟ ਜਾਓ ਪਰੇ।
ਸਾਈਡ
ਸੋਮ ਸੂਰਜ ਉਹਨੂੰ ਕਹੀ ਕੇ ਪਰੇ ਹਟ ਜਾ।
ਮਾਰ ਦੇ ਨਾਲ ਦਾ।
ਨਾਲੇ ਬੈਗ ਜੇ ਰੱਖਣ ਲੱਗੇ ਪਏ ਸੀ ਵਿੱਚ।
ਪਹਿਲਾਂ ਰੱਖ ਤੇ।
ਆਹ ਫਿਰ ਕਿੱਥੇ ਰੱਖਣੇ ਨੇ ਹੁਣ?
ਇਹ ਵੀ ਪਿੱਛੇ
ਇਹ ਪਿੱਛੇ ਸ਼ੀਟ ਤੇ ਆਉਣਗੇ ਹੈ।
ਸੀਟ ਤੇ ਨਹੀਂ।
ਹਾਂ,
ਬੈਗ ਬਹੁਤ ਭਾਰੇ ਹੋ ਗਏ।
ਬੈੱਡ ਬੈੱਡ ਵਿੱਚ ਰੱਖਣ ਲੱਗ ਗਏ ਐਕਸਟਰਾ ਸਮਾਨ ਆ ਜਿਹੜਾ। ਲਾਡੋ
ਅੱਧੀ ਹੋ ਗਈ।
ਲਾਡੋ ਚੱਲੇ ਇਹ ਪੂਰੀ। ਓਏ ਲੱਡੂ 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 ਜਾਣਾ।
ਟੋਪੀ ਜਾ ਰਹੇ ਨੇ,
ਹਾਏ ਹਾਏ ਨੀ ਭਾਈ ਕੀ ਕੁਛ ਕਰਦੀ ਆ ਇਹ।
ਜਾ ਰਹੇ
ਐਸੇ ਨਹੀਂ ਕਰਤੇ ਹੈ। ਜਾਣਾ ਪੁੱਤ ਜਾਣਾ ਪਾਪਾ ਨਾਲ।
ਉਹ ਹੈ ਟਾਈਮ ਭਰਾਵਾ।
ਮੈंने ਉਹਦੀ ਸਮਾਲ ਹੀ ਮੈਂ ਕਰ ਦਿੱਤੀ।
ਲਓ ਜੀ ਸਾਰੇ ਰੈਡੀ ਨੇ ਜਾਣ ਲਈ। ਸੁਰਜ ਜਾਣਾ ਤਾਂ ਜੀ ਨਹੀਂ ਕਰਦਾ, ਕਿਸੇ ਦਾ ਜੀ ਨਹੀਂ ਕਰਦਾ ਜਾਣ ਨੂੰ।
ਮੇਰਾ ਵੀ ਨਹੀਂ ਕਰਦਾ।
ਕਿਉਂ?
ਹੋਲੇ ਬਦਲਣ ਲੱਗ ਗਿਆ।
ਬਦਲ ਗਿਆ।
ਲੱਗਦਾ ਵੀ ਬਦਲ ਗਿਆ।
ਰਹਿਣ ਦੇ ਫਿਰ, ਦੇਖ ਲੈ ਹੁਣੀ ਫਿਰ ਉੱਥੇ ਜਾ ਕੇ
ਸਿਰ ਤੇ ਇੱਧਰ ਦੇਖ। ਲਾਡੋ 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 ਜਾਣਾ ਪਾਪਾ ਨਾਲ ਜਾਣਾ?
ਤੂੰ ਪੁੱਛ ਲਾ।
ਆ ਵੀ ਕਹਿੰਦੀ ਜਾਣਾ ਨਹੀਂ ਹੈਗਾ। ਉਹ ਬੜਾ ਵੀ ਕਹਿੰਦਾ ਜਾਣਾ।
ਜਾਣਾ ਹਾਂ ਜਾਣਾ ਹੁਣੇ ਹੀ ਦੱਸ।
ਪਤਾ ਕੀ ਆ, ਮੁੜ ਕੇ ਫਿਰ ਉੱਥੇ ਦੇ ਇੱਕ ਮਹੀਨੇ ਬਾਅਦ ਹੀ ਆਉਣਾ।
ਇੱਕ ਮਹੀਨੇ ਬਾਅਦ ਹੀ ਆਉਣਾ ਉੱਥੇ ਕਿਸੇ ਨੇ।
ਹਾਂ, ਉੱਥੇ ਕਿਸੇ ਨੇ ਆਉਣਾ ਨਹੀਂ, ਉੱਥੋਂ ਕਿਸੇ ਨੇ ਨਹੀਂ ਆਉਣਾ ਮੁੜ ਕੇ। ਫਿਰ ਕਿਤੇ ਚੀਕਾਂ ਮਾਰੀ ਜਾਵੇ, ਮੇਰਾ ਜੀਣ ਲੱਗਿਆ।
ਲੱਗ ਜੋ ਜੀ ਸੋਮ।
ਦੇਖਾਂਗੇ।
ਦੇਖਾਂਗੇ, ਨਹੀਂ ਫਿਰ ਕੱਲਾ ਹੀ ਆ ਜੀ।
ਹਾਂ ਨਹੀਂ, ਇਹਨੂੰ ਕੱਲੇ ਨੂੰ ਚੜਾ ਦਿਓ ਭਾਈ।
ਕਰਕੇ ਆਇਆ।
ਸੀ ਬਣਦਾ ਤੇਰਾ। ਕੀ ਹੋਇਆ ਬੇਟਾ? ਲਾਡੋ ਆ ਚੱਕ ਆ ਚੱਕ।
ਦੱਸ ਦੇ ਫਿਰ।
ਗੁੱਸੇ ਆ?
ਦੇਖਿਆ ਆਪੇ ਮੰਗ ਦੱਸ ਮੁੰਡਾ ਤਾਂ।
ਗੁੱਸੇ ਆ? ਕਿਉਂ ਗੁੱਸੇ ਵੀ ਨਹੀਂ ਹੈਗੀ? ਮਾਰਿਆ? ਆਏ ਦੇਖੀ ਇੰਜੂ ਇੰਜੂ ਦੇਖੀ, ਉਹ ਤੇਰੇ ਕੋਲੇ ਆ ਕੇ ਬਹਿ ਗਈ ਸੀ ਰਾਤ।
ਆਮੇ ਅਸੀਂ ਜ਼ੋਰ ਸੇ ਹੱਸ ਕੇ ਦਿਖਾ।
ਇਹ ਕੀ ਹੁੰਦਾ ਹੁੰਦਾ?
ਕੀ ਹੁੰਦਾ ਕੋਈ?
ਬਾਲਾਂ ਨੂੰ ਹੀ ਦੇਖੀ ਜਾਂਦਾ ਏ।
ਆਪਣੀ ਸ਼ਕਲ ਦੇਖ ਲੈ ਕਿੰਨੀ ਸੋਹਣੀ ਆ।
ਐਂਜਲ ਸੀਰਤ ਰੋਂਦੀ ਆ। ਸੀਰਤ ਕਿੱਥੇ ਆ? ਇੰਜੂ ਸੀਰਤ ਰੋਂਦੀ ਆ।
ਇਹ ਬਹੁਤ ਸੋਹਣਾ।
ਆ ਤਿਆਰੀ ਆ ਫਿਰ?
ਪਾਣੀ ਪੀ।
ਲਓ ਜੀ ਵੱਜ ਗਿਆ ਇੱਕ, ਚੱਲੇ ਸਾਰਿਆਂ ਨੇ। ਹਾਏ ਮੇਰੇ ਪਾਸ ਰਹੇਗੀ ਨਾ ਭਾਈ ਜਵਾਕ। ਸੀਰਤ ਰੋਣ ਲੱਗ ਗਈ, ਕਹਿੰਦਾ ਮੇਰੀ ਮਾਸੀ ਆ, ਮੇਰੀ ਮਾਸੀ ਆ ਪੁੱਤ। ਹਾਏ ਮੇਰੇ ਨਾਲ ਵੀ ਗੁੱਸੇ ਹੋ ਗਈ। ਮੈਂ ਨੀ। ਕਿੱਥੇ ਆ ਬੈਗ?
ਚੱਲਿਆ ਪੁੱਤ?
नहीं आगे बढ़ूंगी।
ਹਾਏ,
ਮਾਸੀ, ਮੰਮਾ, ਉਹ ਕਾਲੇ ਜਿਹੇ ਬੂਟ ਪਾ ਲੈਣੇ ਸੀਗੇ।
ਕਿਹੜੇ ਖਾਣੇ ਮੈਨੂੰ ਹੁਣ ਪਤਾ ਕਿੱਥੇ ਨੇ ਯਾਰ।
ਨਾ ਯਾਰ, ਇੱਧਰ ਪਏ।
ਹੁਣ ਕਿੱਥੋਂ ਮੈਂ ਉਹ ਕਰੀ ਜਾਵਾਂ
ਚੱਲਿਆ ਪੁੱਤ ਤੂੰ?
आगे बढ़ी नहीं।
ਕੀ ਕਾ ਕਾਲੇ ਕੀ ਪਾਈ ਜਾਵਾਂ।
ਕੋਈ ਨਹੀਂ, ਫਿਰ ਆ ਜਾਣਾ।
नहीं।
ਨਹੀਂ, ਫਿਰ ਆ ਜੀ ਪੁੱਤ ਤੂੰ।
ਤੋੜ ਰਹੇ ਨੇ, ਪਾਪਾ ਤੈਨੂੰ ਨੀ ਪਤਾ ਹੈਗਾ।
ਹਾਏ ਸੀਰਤ ਪੁੱਤ, ਫੇਰ ਆ ਜੀ,
नहीं।
ਫੇਰ ਆ ਜੀ ਪੁੱਤ,
नहीं।
ਫੇਰ ਆ ਜੀ।
ना। ना के पास ही आना है।
ਕੋਈ ਨਹੀਂ, ਫੇਰ ਆ ਜੀ, ਅਗਲੀ ਛੁੱਟੀ ਆ ਜਾਇਓ, ਠੀਕ ਆ? ਫਿਰ ਛੁੱਟੀ ਆਓਗੇ ਨਾ ਆਪ?
नहीं। नहीं।
ਕੋਈ ਨਾ ਪੁੱਤ, ਫੇਰ ਆ ਜੀ।
नहीं।
ਬਾਈ। ਚਲੋ ਲਓ ਜੀ, ਚੱਲੇ ਛੁੱਟੀ ਕੱਟ ਕੇ ਦਸ ਦਿਨ ਦੀ।
ਮੇਰਾ ਜੀ ਨਹੀਂ ਲੱਗਣਾ।
ਕੋਈ ਨਾ ਪੁੱਤ, ਹੁਣ ਜੀ ਲਾ ਲਈ ਹੌਲੀ ਹੌਲੀ, ਠੀਕ ਆ? ਤੂੰ ਵੀ ਹੌਲੀ ਹੌਲੀ ਜਾਣਾ ਪੁੱਤ,
ਮੈਂ ਸਾਲ ਰਹਿ ਕੇ ਆਉਂਗਾ ਜੀ। ਨਹੀਂ।
ਜਾਣਾ।
ਅੱਗੇ ਜਾਤਾ ਹੈ।
ਹਾਂ, ਮੇਰੀ ਯਾਦ ਆਏਗੀ।
ਨਹੀਂ, ਆਪਾਂ ਨੇ ਤਾਂ ਖੰਨੇ ਜਾਣਾ ਬੱਚੇ।
ਖੰਨੇ ਜਾ ਕੇ ਆ ਜੀ, ਠੀਕ ਆ?
खन्ने को जाना है अभी घूमने।
ਆਏ
ਇਹ
ਇੰਜ ਬਾਏ ਕਰ ਦੋ ਪੁੱਤ। ਮੈਕਸੀ ਕਿੱਥੇ ਆ ਮੈਕਸੀ? ਓਏ ਮੈਕਸੀ ਕਿੱਥੇ ਆ?
मैं चुप चुप मिलनी है।
ਉਹ ਤਾਂ ਵਿੱਚ। ਚਲੋ ਬਾਏ ਕਰ ਦੋ ਇਹ ਵੀ। ਬਾਏ। ਕੀ ਹੋਇਆ ਪੁੱਤ?
ਜਾਣਾ ਆਪਾਂ ਦਵਾਈ ਲੈਣ, ਖੰਨੇ ਜਾਣਾ ਦਵਾਈ ਲੈਣ।
ਠੀਕ ਆ, ਫਿਰ ਆ ਜਿਓ। ਲੈ ਗੇਟ ਲਾ।
ਚੱਲ ਆਇਆ।
ਟਾਈਮ ਹੋ ਗਿਆ ਜੀ, ਇੱਕ ਵੱਜ ਗਿਆ, ਚੱਲੇ ਨੇ ਛੁੱਟੀ ਕੱਟ ਕੇ ਦਸ ਦਿਨ ਦੀ। ਆ ਸੂਰਜ ਖੜਾ ਏ, ਥੋੜਾ ਹਨੇਰਾ ਏ। ਬਾਏ ਪੁੱਤ। ਹਾਂ ਪੁੱਤ,
ਆ ਦੇਖ, ਆ ਮੈਂ ਵੀ ਜਾਂਦੀ ਆ।
ਖਿਆਲ ਰੱਖੀ ਅੱਛਾ ਆਪਣਾ।
ਆ ਦੇ, ਆ ਦੇ, ਮੈਂ ਵੀ ਚੱਲਦੀ ਆ। ਇਹਦੀ ਇਹਦੀ ਟੈਨਸ਼ਨ ਨਾ ਲਈ, ਠੀਕ ਆ? ਇਹ ਮੇਰੇ ਕੋਲ ਹੀ ਰਹੂਗਾ।
ਹਾਂ ਪੁੱਤ, ਹਾਂ ਪੁੱਤ,
मासी आगे भाई आना है।
ਹਾਂ ਪੁੱਤ, ਬਹਿ ਜਾਂਦੇ ਨਾ, ਲੜੀ ਜਾਣਾ।
नहीं आना मेरे को।
ਬਾਏ ਲਾਡੋ, ਲਾਡੋ
ਬਾਏ, ਚੰਗਾ ਪੁੱਤ। ਓਹੋ, ਮੈਨੂੰ ਫੋਨ ਕਰੇ।
ਬਾਏ ਜਾਨ, ਬਾਏ ਬਾਏ। ਓਏ ਓਏ ਬਾਏ।